ਨਮਸਕਾਰ, ਤੁਸੀਂ ਦੇਖ ਰਹੇ ਹੋ Sartar News channel ਤੇ ਮੈਂ ਸਰੋਵਰ ਰਾਏ ਖੰਨਾ। ਦੋਸਤੋ, ਹਰ ਰੋਜ਼ ਦੀ ਤਰ੍ਹਾਂ ਤੁਹਾਨੂੰ ਬਠਿੰਡਾ ਦੀ ਸਬਜ਼ੀ ਮੰਡੀ ਦੇ ਜਿਹੜੇ ਹੋਲਸੇਲ ਦੇ ਰੇਟ ਦੱਸੇ ਜਾਂਦੇ ਨੇ ਸਾਡੇ ਚੈਨਲ ਦੇ ਰਾਹੀਂ, ਤੇ ਅੱਜ ਜੇ ਆਪਾਂ ਗੱਲ ਕਰਾਂਗੇ ਬਠਿੰਡਾ ਦੀ ਸਬਜ਼ੀ ਮੰਡੀ ਦੇ ਹੋਲਸੇਲ ਦੇ ਰੇਟਾਂ ਦੀ। ਅੱਜ ਬਠਿੰਡਾ ਦੀ ਹੋਲਸੇਲ ਮੰਡੀ ਦੇ ਰੇਟ ਜਿਹੜਾ ਕੱਦੂ ਦਾ ਭਾਅ ਸਭ ਤੋਂ ਸਸਤਾ ਰੇਟ ਅੱਜ ਕੱਦੂ ਦੀ ਜਿਹੜੀ ਸਬਜ਼ੀ ਦਾ ਰੇਟ ਹੈ 30 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਜਿਹੜਾ ਕੱਦੂ ਦਾ ਰੇਟ ਅੱਜ ਬਠਿੰਡਾ ਦੀ ਸਬਜ਼ੀ ਮੰਡੀ ਦੇ ਵਿੱਚ ਰਿਹਾ। ਜੇ ਗੱਲ ਕੀਤੀ ਜਾਵੇ ਤਾਂ ਤੋਰੀ ਦੀ ਸਬਜ਼ੀ ਅੱਜ ਬਠਿੰਡਾ ਦੀ ਸਬਜ਼ੀ ਮੰਡੀ ਦੇ ਵਿੱਚ 30 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਜਿਹੜੀ ਵਿਕੀ ਹੈ ਹੋਲਸੇਲ ਮੰਡੀ ਦੇ ਵਿੱਚ। ਜੇ ਟਮਾਟਰ ਦੀ ਗੱਲ ਕੀਤੀ ਜਾਵੇ ਤਾਂ ਟਮਾਟਰ ਵੀ ਅੱਜ 30 ਰੁਪਏ ਤੋਂ 40 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਬਠਿੰਡਾ ਦੀ ਸਬਜ਼ੀ ਮੰਡੀ ਦੇ ਵਿੱਚ ਜਿਹੜਾ ਅੱਜ ਹੋਲਸੇਲ ਆ। ਔਰ ਆਪਾਂ ਜ਼ਰੂਰੀ ਗੱਲ ਦੱਸਦੀ, ਜਿਹੜੇ ਕਸਟਮਰ ਹੈ, ਜਿਹੜੇ ਦੁਕਾਨਦਾਰ ਹੈ, ਕਸਟਮਰਾਂ ਨੂੰ ਜ਼ਿਆਦਾ ਰੇਟ ਦੱਸ ਦਿੰਦੇ, ਤਾਂ ਕਿ ਜਿਹੜੀ ਪਿਛਲੇ ਦਿਨੀ ਕੱਦੂ ਦਾ ਰੇਟ 100 ਰੁਪਏ ਪ੍ਰਤੀ ਕਿਲੋ ਸੀ, ਤਾਂ ਇਸ ਕਰਕੇ ਜਿਹੜੇ ਰੇਟ ਹੈ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜਿਹੜੇ ਤੁਹਾਡੀ ਜੇਬ ਨੂੰ ਜਿਹੜਾ ਚੂਨਾ ਨਾ ਲਗਾ ਸਕਣ ਜਿਹੜੇ ਰੇਹੜੀਆਂ ਫੜੀਆਂ ਵਾਲੇ ਹੁੰਦੇ ਨੇ, ਕਿਉਂਕਿ ਤੁਹਾਨੂੰ ਜਿਹੜਾ ਰੇਟ ਜ਼ਿਆਦਾ ਦੱਸ ਗਏ ਵੀ ਪਿਛਲੇ ਦਿਨੀ ਕਾਫੀ ਰੇਟ ਸੀ ਸਬਜ਼ੀਆਂ ਦੇ, ਪਰ ਹੁਣ ਸਬਜ਼ੀਆਂ ਦੇ ਰੇਟ ਜਿਹੜੇ ਘਟ ਚੁੱਕੇ ਨੇ। ਗੱਲ ਕਰੀਏ ਤਾਂ ਹਰੇ ਮਟਰ ਦੀ, ਹਰਾ ਮਟਰ ਬਠਿੰਡਾ ਦੀ ਸਬਜ਼ੀ ਮੰਡੀ ਦੇ ਵਿੱਚ 70 ਤੋਂ 80 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਵਿਕਿਆ। ਜੇ ਆਪਾਂ ਗੱਲ ਕਰੀਏ ਤਾਂ ਭਿੰਡੀ ਦੀ, ਭਿੰਡੀ ਵੀ ਅੱਜ ਬਠਿੰਡਾ ਦੀ ਸਬਜ਼ੀ ਮੰਡੀ ਦੇ ਵਿੱਚ 50 ਤੋਂ 60 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਹੋਲਸੇਲ ਦੇ ਰੇਟ ਤੇ ਵਿਕੀ। ਸ਼ਿਮਲਾ ਮਿਰਚ ਇਸੇ ਤਰ੍ਹਾਂ, ਸ਼ਿਮਲਾ ਮਿਰਚ ਦੱਸ ਦਈਏ ਕਿ ਸ਼ਿਮਲਾ ਮਿਰਚ ਵੀ 50 ਰੁਪਏ ਪ੍ਰਤੀ ਕਿਲੋ ਹੋਲਸੇਲ ਦਾ ਰੇਟ ਰਿਹਾ ਅੱਜ ਸ਼ਿਮਲਾ ਮਿਰਚ ਦਾ। ਲੌਕੀ ਅੱਜ ਬਠਿੰਡਾ ਦੀ ਹੋਲਸੇਲ ਮੰਡੀ ਦੇ ਵਿੱਚ 25 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਵਿਕੀ। ਇਸ ਗੱਲ ਦਾ ਗਾਹਕ ਨੂੰ ਜ਼ਰੂਰ ਖਿਆਲ ਰੱਖਣਾ ਚਾਹੀਦਾ ਕਿ ਤੁਹਾਡੇ ਨਾਲ ਜਿਹੜੇ ਕਿ ਰੇਹੜੀਆਂ ਫੜੀਆਂ ਦੁਕਾਨਦਾਰ ਹੈ, ਉਹਨਾਂ ਤੁਹਾਡੀ ਜੇਬ ਨੂੰ ਚੂਨਾ ਨਾ ਲਗਾ ਸਕਣ, ਕਿਉਂਕਿ ਇਸ ਗੱਲ ਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ ਕਿ ਰੇਟ ਪਿਛਲੇ ਦਿਨੀ ਜ਼ਿਆਦਾ ਸੀ, ਪਰ ਹੁਣ ਸਬਜ਼ੀਆਂ ਦੇ ਰੇਟ ਆ ਜਿਹੜੇ ਉਹ ਘਟ ਚੁੱਕੇ ਨੇ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਪਿਆਜ਼ ਜਿਹੜਾ ਸਬਜ਼ੀ ਮੰਡੀ ਦੇ ਵਿੱਚ ਅੱਜ ਹੋਲਸੇਲ ਦਾ ਰੇਟ ਪਿਆਜ਼ ਦਾ 40 ਰੁਪਏ ਪ੍ਰਤੀ ਕਿਲੋ ਰਿਹਾ। ਇਸੇ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਜਿਹੜਾ ਗੋਭੀ ਦਾ ਰੇਟ ਵੀ 50 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਵਿਕੀ। ਲਸਣ ਬਠਿੰਡਾ ਦੀ ਸਬਜ਼ੀ ਮੰਡੀ ਦੇ ਵਿੱਚ ਅੱਜ 250 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਹੋਲਸੇਲ ਦਾ ਰੇਟ ਲਸਣ ਦਾ ਰਿਹਾ। ਜੇ ਕਰੇਲੇ ਦੀ ਗੱਲ ਕੀਤੀ ਜਾਵੇ ਤਾਂ ਕਰੇਲਾ ਵੀ ਅੱਜ 40 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਵਿਕਿਆ ਬਠਿੰਡਾ ਦੀ ਸਬਜ਼ੀ ਮੰਡੀ ਦੇ ਵਿੱਚ। ਬਠਿੰਡਾ ਦੀ ਹੋਲਸੇਲ ਮੰਡੀ ਦਾ ਰੇਟ ਅੱਜ ਬੈਂਗਣ ਦਾ ਰੇਟ 30 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਵਿਕਿਆ। ਤਾਂ ਕਿ ਤੁਹਾਨੂੰ ਦੱਸ ਦਈਏ, ਇਸ ਗੱਲ ਦੇ ਰਾਹੀਂ ਤੁਹਾਨੂੰ ਜਾਣਕਾਰੀ ਵੀ ਦਿੱਤੀ ਜਾਂਦੀ ਹੈ ਕਿ ਜਿਹੜੇ ਤੁਹਾਨੂੰ ਰੇਟ ਆ ਦੁਕਾਨਦਾਰ ਜ਼ਿਆਦਾ ਨਾ ਲਗਾ ਸਕਣ। ਦੱਸਣਾ ਚਾਹੁੰਦੇ ਆ ਕਿ ਜਿਹੜੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਜਿਹੜੇ ਸਬਜ਼ੀ ਦੇ ਰੇਟ ਆ ਤੁਹਾਨੂੰ ਹਰ ਰੋਜ਼ ਤੁਹਾਡੇ ਤੱਕ ਪਹੁੰਚ ਸਕਣ ਤੇ ਤੁਹਾਡੀ ਜੇਬ ਨੂੰ ਚੂਨਾ। ਅੱਜ ਦੇ ਲਈ ਇੰਨਾ ਕੁ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।